ਬੀਜੇਪੀ ਦੀ ਪੈਰ 'ਚ ਪੈਰ ਰੱਖਣ ਵਾਲੀ ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬੀਜੇਪੀ ਦੀ ਪੈਰ 'ਚ ਪੈਰ ਰੱਖਣ ਵਾਲੀ ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਹੰਸਰਾਜ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਦੇ ਕਾਤਲ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਬੀਜੇਪੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬੀਜੇਪੀ ਹਾਏ ਹਾਏ! ਹਾਏ ਹਾਏ ਹਾਏ! ਲੋਕ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਰਤੀ ਕਿਸਾਨ ਯੂਨੀਅਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸ਼ੁਭਕਰਨ ਦਾ ਕਤਲ ਕਰਨ ਵਾਲੀ ਬੀਜੇਪੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਨੌਜਵਾਨ ਸ਼ੁਭਕਰਨ ਦਾ ਕਤਲ ਕਰਨ ਵਾਲੀ ਬੀਜੇਪੀ ਹਾਏ ਹਾਏ! ਹਾਏ ਹਾਏ ਹਾਏ! ਸਾਡੇ 700 ਕਿਸਾਨਾਂ ਦੇ ਕਾਤਲ ਬੀਜੇਪੀ ਹਾਏ ਹਾਏ!
ਮੁਰਦਾਬਾਦ, ਮੁਰਦਾਬਾਦ! ਲੋਕ ਵਿਰੋਧੀ ਬੀਜੇਪੀ ਪਾਰਟੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਹੰਸ ਰਾਜ ਹੰਸ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਹੰਸ ਰਾਜ ਹੰਸ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨ ਮੋਰਚਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨ ਮੋਰਚਾ ਜਿੰਦਾਬਾਦ!
ਹੰਸਰਾਜ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਦੇ ਹੱਕ ਮਾਰਨ ਵਾਲੀ ਬੀਜੇਪੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਦੇ ਹੱਕ ਮਾਰਨ ਵਾਲੀ ਬੀਜੇਪੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕਿ ਲਿਆਉਣਾ ਚਾਹੁੰਦੇ ਤੁਸੀਂ ਜੀ ਆ ਜੇ ਬੀਜੇਪੀ?
ਤੁਸੀਂ ਵੀ ਕਹਿੰਦੇ ਆ ਵੀ
ਹਾਲ ਆਪਣਾ ਸਾਰਿਆਂ ਦਾ ਇਹੋ ਹੀ ਹੋਣਾ ਹੈ। ਕੋਈ ਆ ਗਿਆ।
ਅਸੀਂ ਕਿਹੜਾ ਉਹਦੇ ਵੀ ਸਾਡੇ ਕੋਲ ਹਥਿਆਰ ਆ ਜਾਂ ਬੰਬ ਮਾਰਦੇ, ਕੋਈ ਗੱਲਬਾਤ ਹੀ ਕਰਨੀ, ਗੱਲਬਾਤ ਵੀ ਨਹੀਂ ਕਰਨ ਦਿੱਤੇ ਗੇ ਤੁਸੀਂ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨਾਂ ਦੀ ਕਾਂਗਰਸ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਤੇ ਗੋਲੀਆਂ ਚਲਾਉਣ ਵਾਲੀ ਕਾਂਗਰਸ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨਾਂ ਦੀ ਕਾਤਲ ਸਰਕਾਰ ਮੁਰਦਾਬਾਦ! ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਦੀ ਕਾਤਲ ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਦੀ ਕਾਤਲ ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਚੱਕਦੇ ਨਹੀਂ ਆਏ।
ਕਿਸਾਨ ਮੋਰਚਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਵਿਰੋਧੀ ਬੀਜੇਪੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨ ਮੋਰਚਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਹੰਸਰਾਜ ਮੁਰਦਾਬਾਦ! ਮੁਰਦਾਬਾਦ!
ਸਾਡਾ ਪ੍ਰਦਰਸ਼ਨ ਕੀ ਹੋਊ? ਪ੍ਰਦਰਸ਼ਨ ਕਾਹਦਾ ਹੋਊ? ਤੁਹਾਡੇ ਖਿਲਾਫ ਕਰ ਲਾਂਗੇ, ਉਸ ਤੋਂ ਬਾਅਦ ਉਹ ਜ਼ਰੂਰ ਕਰ ਲਾਂਗੇ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਲੋਕਾਂ ਦੀ ਕਾਤਲ ਬੀਜੇਪੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬੀਜੇਪੀ ਪਾਰਟੀ ਮੁਰਦਾਬਾਦ! ਮੁਰਦਾਬਾਦ!
ਹੰਸ ਰਾਜ ਹੰਸ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਹੰਸ ਰਾਜ ਹੰਸ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨ ਮੋਰਚਾ ਜਿੰਦਾਬਾਦ!
ਸਾਡੇ ਕੋਲ ਕੀ ਹੈ? ਝੰਡੇ ਤੇ ਜਾਂ ਸਾਡੇ ਜ਼ਬਾਨ ਆ। ਅਸੀਂ ਸਵਾਲ ਕਰਨੇ, ਉਹ ਸਾਡੇ ਜਵਾਬ ਦੇ ਕੇ ਚੱਲਦਾ ਲੱਗੇ।
ਇਹ ਐਵੇਂ ਗੱਡੀ ਜੀ ਇੱਧਰ ਨੂੰ ਲੈ ਜਾਂਦੇ, ਇੱਧਰ ਨੂੰ ਲੈ ਜਾਂਦੇ ਆ, ਪਤਾ ਨਹੀਂ ਤੁਹਾਨੂੰ ਹੋਇਆ। ਜਿਹੜਾ ਸਾਡੇ ਸ਼ਹਿਰ 'ਚ ਆਇਆ, ਉਹਨੂੰ ਪਤਾ ਤਾਂ ਲੱਗਣਾ ਚਾਹੀਦਾ ਮੇਰਾ ਵਿਰੋਧ ਹੋ ਰਿਹਾ।
ਹੰਸਰਾਜ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਰਤੀ ਕਿਸਾਨ ਯੂਨੀਅਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਰਤੀ ਕਿਸਾਨ ਯੂਨੀਅਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨਾਂ ਦੀ ਕਾਤਲ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਦੀ ਕਾਤਲ ਸਰਕਾਰ ਮੁਰਦਾਬਾਦ! ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸੰਯੁਕਤ ਕਿਸਾਨ
ਜੋ ਕਿਸਾਨਾਂ ਮਜ਼ਦੂਰਾਂ ਦੀ ਵਿਰੋਧੀ ਹੈ, ਜੋ ਲਗਾਤਾਰ ਕਿਸਾਨਾਂ ਤੇ ਲਾਠੀਚਾਰਜ ਕਰ ਰਹੀ ਆ, ਕਿਸਾਨਾਂ ਦੀ ਮੰਗਾਂ ਨਹੀਂ ਮੰਨ ਰਹੀ। ਇੱਥੋਂ ਤੱਕ ਕਿ ਜਿਹੜਾ ਹੈਗਾ ਪਰਚੂਨ ਖੇਤਰ ਆ, ਦੁਕਾਨਦਾਰ ਆ, ਉਹਨਾਂ ਨੂੰ ਵੀ ਜਿਹੜਾ ਖਤਮ ਕਰਨ ਤੇ ਲੱਗੀ ਹੋਈ ਆ, ਸਾਰਾ ਕੁਝ ਪ੍ਰਾਈਵੇਟ ਕਰਤਾ। ਅਸੀਂ ਬੀਜੇਪੀ ਨੂੰ ਵੜਨ ਨਹੀਂ ਦੇਣਾ ਪਿੰਡਾਂ ਦੇ ਵਿੱਚ ਤੇ ਉਹਦਾ ਲਗਾਤਾਰ ਵਿਰੋਧ ਕਰਾਂਗੇ। ਜੇ ਹੰਸਰਾਜ ਹੈਗਾ ਤਾਂ ਉਹ ਸਾਡੇ ਸਵਾਲਾਂ ਦਾ ਜਵਾਬ ਦੇਵੇ। ਜਵਾਬ ਤੋਂ ਜਿਹੜਾ ਹੈਗਾ ਹੰਸਰਾਜ ਭੱਜ ਰਿਹਾ, ਜਾਂ ਤਾਂ ਆ ਕੇ ਕਿਸਾਨਾਂ ਨਾਲ ਗੱਲਬਾਤ ਕਰੇ।
ਬੀਜੇਪੀ ਸਰਕਾਰ ਮਰਦਾਬਾਦ! ਬੀਜੇਪੀ ਸਰਕਾਰ ਹਾਏ ਹਾਏ! ਬੀਜੇਪੀ ਦਾ ਟੱਟੂ ਹੰਸਰਾਜ ਮਰਦਾਬਾਦ!
ਓਏ ਪਿੱਛੇ ਹੋ ਜਾ ਬਾਈ ਬੜਾ ਯਾਰ।
ਬੀਜੇਪੀ ਹਾਏ ਹਾਏ!
ਮੁਰਦਾਬਾਦ, ਮੁਰਦਾਬਾਦ!
ਕਿਰਤੀ ਕਿਸਾਨ ਯੂਨੀਅਨ ਨੂੰ ਆਗੂਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜੋ ਅੱਜ ਬੀਜੇਪੀ ਦੇ ਹੰਸਰਾਜ ਦਾ ਵਿਰੋਧ ਕਰ ਰਹੇ ਸੀ। ਜੋ ਬੀਜੇਪੀ ਕਿਸਾਨ ਵਿਰੋਧੀ ਆ, ਉਹਦਾ ਲਗਾਤਾਰ ਜਿਹੜਾ ਹੈਗਾ ਪੰਜਾਬ ਦੇ ਵਿੱਚ ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਤੇ ਕਿਰਤੀ ਕਿਸਾਨ ਯੂਨੀਅਨ ਨੂੰ ਜਿਹੜਾ ਹੈਗਾ ਗ੍ਰਿਫਤਾਰ ਕੀਤਾ ਗਿਆ ਬਾਘੇ ਪੁਰਾਣੇ ਤੋਂ ਕਿਰਤੀ ਕਿਸਾਨ ਯੂਨੀਅਨ ਦੇ ਆਗੂਆਂ ਨੂੰ।
ਪੰਜਾਬ ਸਰਕਾਰ ਮਰਦਾਬਾਦ!
ਮਰਦਾਬਾਦ, ਮਰਦਾਬਾਦ!
ਸਾਨੂੰ ਥੱਲੇ ਤਾਂ ਗਰਮੀ ਆਈ ਜਾਂਦੀ ਹੈ। ਮੁਰਦਾਬਾਦ, ਮੁਰਦਾਬਾਦ!
ਲੋਕ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਲੋਕ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਬੀਜੇਪੀ ਮਰਦਾਬਾਦ! ਮਰਦਾਬਾਦ, ਮਰਦਾਬਾਦ! ਵਿਰੋਧੀ ਬੀਜੇਪੀ ਮਰਦਾਬਾਦ! ਮਰਦਾਬਾਦ! ਸਾਡਾ ਏਕਾ ਜਿੰਦਾ। ਭੰਨੋ ਆਹ ਯਾਰ, ਬਾਹਰ ਕੱਢੋ ਬਾਹਰ। ਸਾਨੂੰ ਗਰਮੀ ਆਉਂਦੀ ਆ, ਬਾਹਰ ਕੱਢੋ।
ਬੀਜੇਪੀ ਸਰਕਾਰ
ਮਰਦਾਬਾਦ!
ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ!
ਲੋਕ ਏਕਤਾ ਜਿੰਦਾਬਾਦ!
ਹੁਣ ਕਿਹੜਾ ਅਸੀਂ ਉੱਥੇ ਜਾਣ ਦਾਂਗੇ? ਖੋਲ ਦਿਓ, ਭਾਲੋ ਸਾਨੂੰ ਉੱਥੇ ਭਾਲੋ।
ਹੁਣ
ਬੀਜੇਪੀ ਦੇ ਵਿਰੋਧ ਹੋਇਆ, ਕਿਉਂਕਿ ਹੰਸਰਾਜ ਉਹ ਪਾਰਟੀ ਵੱਲੋਂ ਖੜਿਆ ਜਿਹੜਾ ਬੀਜੇਪੀ ਵੱਲੋਂ ਟਿਕਟ ਤੇ ਖੜਾ, ਜਿਹੜੀ ਕਿਸਾਨ ਵਿਰੋਧੀ, ਲੋਕ ਵਿਰੋਧੀ ਉਹ ਆਪਾਂ ਪਾਰਟੀ ਬੀਜੇਪੀ ਆ, ਉਹਦੇ ਵੱਲੋਂ ਖੜਾ, ਕਿਉਂਕਿ ਲਗਾਤਾਰ ਸਾਲ ਅਸੀਂ ਬਾਰਡਰਾਂ ਤੇ ਬੈਠੇ ਰਹੇ ਆ। ਸਾਡੇ 750 ਤੋਂ ਜਿਹੜੇ ਉੱਪਰ ਕਿਸਾਨ ਸ਼ਹੀਦ ਹੋਏ। ਹੁਣ ਵੀ ਜਿਹੜੇ ਕਿਸਾਨ ਆਪਦੀਆਂ ਮੰਗਾਂ ਨੂੰ ਲੈ ਕੇ ਦਿੱਲੀ ਜਾ ਰਹੇ ਸੀ, ਉਹਨਾਂ ਉੱਪਰ ਇਹ ਬੀਜੇਪੀ ਨੇ ਸਿੱਧੀਆਂ ਗੋਲੀਆਂ ਚਲਾਈਆਂ। ਉਸ ਤੋਂ ਬਿਨਾਂ ਲਗਾਤਾਰ ਕੋਈ ਵੀ ਵਰਗ ਹੋਵੇ, ਇੱਥੋਂ ਤੱਕ ਕਿ ਉਹਨਾਂ ਨੇ ਫੌਜ ਵੀ ਨਹੀਂ ਛੱਡੀ ਬੀਜੇਪੀ ਨੇ, ਸਾਰੇ ਵਰਗਾਂ ਦੇ ਉੱਪਰ ਨਵੇਂ-ਨਵੇਂ ਕਾਨੂੰਨ ਬਣਾ ਰਹੀ ਆ। ਇਹ ਬੀਜੇਪੀ ਜਿਹੜੀ ਇਹ ਲੋਕ ਵਿਰੋਧੀ ਪਾਰਟੀ ਆ, ਇਸ ਕਰਕੇ ਅਸੀਂ ਤਾਂ ਵਿਰੋਧ ਕਰ ਰਹੇ ਹਾਂ। ਹੰਸਰਾਜ ਨੇ ਜੇ ਵਾਕਈ ਲੋਕ ਪੱਖੀ ਆ ਤਾਂ ਉਹ ਆਪਦੀ ਜਿਹੜੀ ਇਹ ਬੀਜੇਪੀ ਦੀ ਟਿਕਟ ਛੱਡ ਕੇ ਤੇ ਆਜ਼ਾਦ ਹੋ ਕੇ ਸਾਡੇ ਨਾਲ ਗੱਲਬਾਤ ਕਰਨਾ ਤਾਂ ਕਰ ਸਕਦਾ, ਨਹੀਂ ਲਗਾਤਾਰ ਉਹਦਾ ਵਿਰੋਧ ਸ਼ਹਿਰਾਂ 'ਚ ਨਹੀਂ, ਪਿੰਡਾਂ ਦੇ ਵਿੱਚ ਇਦੂੰ ਵੱਧ ਵੀ ਹੋਊਗਾ। ਆਉਣ ਵਾਲੇ ਟਾਈਮ 'ਚ ਹੋ ਸਕਦਾ ਉਹਦੀਆਂ ਗੱਡੀਆਂ ਤੱਕ ਭੰਨਣ ਤੱਕ ਨੌਬਤ ਆ ਸਕਦੀ ਹੈ ਪਿੰਡਾਂ ਦੇ ਵਿੱਚ।
ਤੇ ਪੁਲਿਸ ਵੱਲੋਂ ਤੁਹਾਡੇ ਨਾਲ ਕਿਸ ਤਰ੍ਹਾਂ ਜਿਹੜਾ ਵਰਤਾਰਾ ਕੀਤਾ ਜਾ ਰਿਹਾ?
ਹਜੇ ਤਾਂ ਮਾੜਾ ਹੀ ਵਰਤਾਰਾ ਜੀ। ਹੁਣ ਜੇ ਸਾਨੂੰ ਨੇੜੇ ਜਾ ਕੇ ਉਹਦੇ ਨਾਲ ਗੱਲਬਾਤ ਕਰਨ ਦਿਓ ਵੀ ਉਹ ਖੜਾ ਤਾਂ ਸਾਡੀ ਜੇ ਮੰਗਾਂ ਮਤਲਬ ਸਾਡੀਆਂ ਕਿਸਾਨਾਂ ਦੀਆਂ ਵੀ ਸੁਣੇ, ਜੇ ਇੱਥੇ ਮੀਟਿੰਗ ਕਰਨ ਆਇਆ ਤਾਂ ਸਾਡੀ ਤਾਂ ਇਹ ਮੰਗ ਆ, ਸਾਡੀ ਗੱਲਬਾਤ ਉਹਨੇ ਕਰਵਾਈ ਆ।
ਹੰਸਰਾਜ ਦੀ ਇੱਕ ਵੀਡੀਓ ਵੀ ਵਾਇਰਲ ਹੋ ਰਹੀ ਹੈ, ਜਿਹ 'ਚ ਕਹਿ ਰਿਹਾ ਮੈਂ ਤਾਂ ਇੱਕ ਵਾਰ ਜਿੱਤਣਾ ਸੀ, ਜਿੱਤ ਗਿਆ।
ਦੇਖੋ ਜੀ, ਕਹਿੰਦਾ ਸੀਗਾ ਇੱਕ ਵਾਰ ਜਿੱਤਣਾ, ਕਈ ਬਥੇਰਾ ਕੁਝ ਬੋਲਦਾ ਉਹ, ਬੋਲਣ ਦੇ ਕਰਨ 'ਚ ਬਹੁਤ ਫਰਕ ਆ। ਬੀਜੇਪੀ ਨੇ ਲਗਾਤਾਰ ਫਿੱਟ ਕੀਤਾ ਉਹਨੂੰ ਇੱਥੇ। ਉਹ ਕੋਈ ਇਕੱਲੇ ਸਿੱਲੀ ਸਿੱਲੀ ਹਵਾ ਤੋਂ ਗੀਤ ਤੋਂ ਬਿਨਾਂ ਜੇ ਕੋਈ ਪੱਤਰਕਾਰ ਵੀ ਸਵਾਲ ਪੁੱਛਦਾ ਤਾਂ ਉਦੋਂ ਬਾਅਦ ਕੁਝ ਬੋਲਦਾ ਨਹੀਂ। ਬੀਜੇਪੀ ਨੇ ਕਿਹਾ ਵੀ ਤੂੰ ਇੱਥੇ ਚੁੱਪ ਕਰਕੇ ਬਸ ਗੁੰਗਾ ਜਿਹਾ ਬਣ ਕੇ ਤੁਰੀ ਫਿਰਨਾ, ਲੋਕਾਂ ਨੂੰ ਤਾਂ ਆਪਸ ਵਿੱਚ ਟਕਰਾਈ ਜਾਣਾ, ਟਕਰਾ ਕਰਾ ਕੇ ਪਿੰਡਾਂ ਦੇ ਵਿੱਚ ਵੀ ਇਹਨਾਂ ਨੇ ਟਕਰਾ ਕਰਾਉਣ ਵਾਲੀ ਸਥਿਤੀ ਕਰਾਉਣੀ ਹੈ। ਇਸ ਕਰਕੇ ਲੋਕਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਬੀਜੇਪੀ ਜਿਹੜੀ ਸਮਾਜ ਵਿਰੋਧੀ ਪਾਰਟੀ ਆ, ਇਹਨੂੰ ਕੋਈ ਵੋਟ ਨਾ ਪਾਓ, ਇਹਦਾ ਵੱਧ ਤੋਂ ਵੱਧ ਪਿੰਡਾਂ ਦੇ ਵਿੱਚ ਵਿਰੋਧ ਕਰੋ, ਸ਼ਹਿਰਾਂ ਦੇ ਵਿੱਚ ਵਿਰੋਧ ਹੋਣਾ ਚਾਹੀਦਾ।
ਓਕੇ ਜੀ, ਚਲੋ ਡਨ।
ਹਾਂ ਸਰ, ਇਹ ਪਹਿਲੀ ਵਾਰੀ ਬਾਘੇ ਪੁਰਾਣਾ ਪਹੁੰਚੇ ਜੀ, ਕਿਵੇਂ ਲੱਗਿਆ ਜੀ?
ਇਹ ਜੋ ਠੰਡੀ ਠੰਡੀ ਆਉਂਦੀ ਏ ਹਵਾ, ਕਮਲ ਦਾ ਫੁੱਲ ਖਿਲੇਗਾ, ਉਹ ਮਾਲਵੇ ਵਿੱਚ ਫੁੱਲ ਖਿਲੇਗਾ। ਇਹ ਜੋ ਠੰਡੀ ਠੰਡੀ, ਸਿੱਲੀ ਸਿੱਲੀ ਨਹੀਂ, ਉਹ ਤਾਂ ਆਂਸੂਆਂ ਵਾਲੀ ਵੀ ਹੁੰਦੀ ਆ। ਇਹ ਜੋ ਠੰਡੀ ਠੰਡੀ, ਇਹ ਜੋ ਠੰਡੀ ਠੰਡੀ ਆਉਂਦੀ ਏ ਹਵਾ, ਕਮਲ ਦਾ ਫੁੱਲ ਖਿਲੇਗਾ, ਕਮਲ ਦਾ ਫੁੱਲ ਖਿਲੇਗਾ।
ਅਸੀਂ ਲਗਾਤਾਰ ਤੁਸੀਂ ਜਿੱਥੇ ਜਾਂਦੇ ਤੁਹਾਡਾ ਵਿਰੋਧ ਹੋ ਰਿਹਾ ਤੇ ਬਾਘੇ ਪੁਰਾਣੇ ਵੀ ਵਿਰੋਧ ਹੋਇਆ, ਕਿਸਾਨਾਂ ਨੂੰ ਡਿਟੇਨ ਕਰ ਲਿਆ ਗਿਆ ਇਸ ਟਾਈਮ ਜਿਹੜੇ ਬਾਹਰ ਖੜੇ ਸੀਗੇ। ਤੁਸੀਂ ਉਹਨਾਂ ਨਾਲ ਮੀਟਿੰਗ ਕਿਉਂ ਨਹੀਂ ਕਰਦੇ? ਉਹਨਾਂ ਨੂੰ ਬਹਿ ਕੇ ਆਸ਼ਵਾਸਨ ਕਿਉਂ ਨਹੀਂ ਦਵਾਉਂਦੇ ਵੀ ਤੁਹਾਡਾ ਮਸਲਾ ਹੱਲ ਹੋ ਜਾਊਗਾ, ਨਾਲੇ ਤੁਸੀਂ ਸੁਖਾਲੇ, ਨਾਲੇ ਪੱਤਰਕਾਰ ਸੁਖਾਲੇ?
ਮੈਂ ਜਿੱਦਣ ਦਾ ਆਉਣਾ, ਮੈਨੂੰ ਸਿਰਫ ਉਹਨਾਂ ਦੀਆਂ ਅੱਖਾਂ ਵਿੱਚ ਗੈਰਤ ਔਰ ਪਿਆਰ ਹੀ ਨਜ਼ਰ ਆਉਂਦਾ। ਮੈਂ ਫੁੱਲ ਸਿੱਟਦਾ ਹਾਂ। ਮੈਂ ਰੋਜ਼ ਕਹਿੰਦਾ ਹਾਂ ਕਿ ਬਿਨਾਂ ਗਨਮੈਨਾਂ ਤੋਂ ਮੈਂ ਇਕੱਲਾ ਤੇ ਤੁਸੀਂ ਪੰਜ ਜਣੇ ਆ ਜਾਓ, ਪੰਜ ਅੰਕ ਬਹੁਤ ਸ਼ਾਨਦਾਰ ਹੈ। ਬੈਠ ਕੇ ਗੱਲ ਕਰਦੇ ਹਾਂ। ਨਹੀਂ ਤਾਂ ਮੇਰੇ ਤੇ ਯਕੀਨ ਕਰੋ, ਰੱਬ ਦੀ ਸਹੁੰ, ਜੋ ਮਰਜ਼ੀ ਸਜ਼ਾ ਦੇ ਦੇਣ ਸਾਰੇ ਪੰਜਾਬੀ, ਇਕੱਲੇ ਕਿਸਾਨ ਨਹੀਂ, ਮੈਨੂੰ ਚੌਰਾਹੇ 'ਚ ਖੜੇ ਕਰਕੇ ਜੋ ਮਰਜ਼ੀ ਸਜ਼ਾ ਦੇ ਦੇਣ, ਮੇਰੇ ਤੇ ਯਕੀਨ ਕਰੋ, ਮੈਨੂੰ ਐਤਕੀ ਇੱਥੋਂ ਜਿਤਾਓ, ਮੈਂ ਤੁਹਾਡਾ ਵਿਚੋਲਾ ਬਣੂੰਗਾ, ਤੁਹਾਡੀ ਜਗ੍ਹਾ ਮੈਂ ਜਾ ਕੇ ਬੈਠਾ ਕਰੂੰਗਾ। ਜੇ ਬੈਠਣ ਦੀ ਲੋੜ ਹੀ ਨਹੀਂ ਵੈਸੇ ਪੈਗੀ ਬਾਰਡਰਾਂ ਤੇ, ਲੋੜ ਹੀ ਨਹੀਂ ਪੈਗੀ ਲਾਈਨਾਂ ਤੇ ਬੈਠਣ ਦੀ। ਇਹ ਮੈਂ ਹੱਥ ਜੋੜ ਕੇ ਮਿੰਨਤ ਹੀ ਪਾ ਸਕਦਾ, ਹੋਰ ਤਾਂ ਕੁਝ ਨਹੀਂ ਕਰ ਸਕਦਾ। ਜੇ ਕੋਈ ਯਕੀਨ ਨਾ ਕਰੇ ਤਾਂ ਮੈਂ ਕੀ ਕਰਾਂ? ਮੈਂ ਮਿਲਣ ਲਈ ਵੀ ਤਿਆਰ ਹਾਂ, ਵਾਅਦੇ ਕਰਨ ਲਈ ਵੀ ਤਿਆਰ ਹਾਂ, ਪਰ ਝੂਠਾ ਵਾਅਦਾ ਨਾ ਰੱਬ ਕਰਾਵੇ, ਝੂਠੇ ਤੇ ਲਾਹਨਤ।
ਕਿਸਾਨਾਂ ਦਾ ਕਹਿਣਾ ਵੀ ਅਸੀਂ ਧਰਨੇ ਤਾਂ ਬਹਿੰਦੇ ਹਾਂ, ਸਾਨੂੰ ਹੰਸ ਰਾਜ ਹੰਸ ਮਿਲਦੇ ਨਹੀਂ, ਨਾ ਹੀ ਸਾਨੂੰ ਮਿਲਣ ਦਿੱਤਾ ਜਾ ਰਿਹਾ ਉਹਨਾਂ ਨਾਲ।
ਕਿਸਾਨਾਂ ਨੂੰ ਆਪਣੇ ਚੈਨਲ ਦੇ ਥਰੂ ਕਹੋ, ਫਰੀਦਕੋਟ ਮੈਂ ਸੁਨੇਹਾ ਭੇਜਿਆ ਨਹੀਂ ਕਿ ਪੰਜ ਬੰਦੇ ਆ ਜਾਓ, ਮੈਂ ਇਕੱਲਾ ਹੋਵਾਂਗਾ, ਬਿਨਾਂ ਗਨਮੈਨਾਂ ਤੋਂ ਆਪਾਂ ਬੈਠ ਕੇ ਸਲਾਹ ਕਰਦੇ ਹਾਂ। ਹੁਣ ਦੱਸ ਦਿਓ ਕਿੱਥੇ ਤੇ ਕਦੋਂ ਮੈਂ ਹਾਜ਼ਰ ਹੋਵਾਂ। ਤੁਹਾਡਾ ਬੱਚਾ ਆ ਮੈਂ, ਤੁਹਾਡਾ ਭਰਾ ਆ ਮੈਂ ਯਾਰ, ਕੋਈ ਦੁਸ਼ਮਣ ਥੋੜ੍ਹੀ ਆ, ਤੁਸੀਂ ਵੀ ਤੇ ਮੈਂ ਵੀ।
ਮੈਂ ਸਿਕਿਉਰਿਟੀ ਇੰਨੀ ਲਾ ਦਿੱਤੀ ਜਾਂਦੀ, ਸਾਨੂੰ ਨੇੜੇ ਨਹੀਂ ਲੱਗਣ ਤਾਂ ਅਸੀਂ ਗੱਲ ਕਿਹੜੇ ਵੇਲੇ ਕਰਾਂਗੇ ਬੈਠ ਕੇ?
ਸਿਕਿਉਰਿਟੀ ਇਸ ਵਾਰ ਕਰਕੇ ਲੱਗਦੀ ਆ ਕਿ ਗੱਡੀ 'ਚ ਉਦੋਂ ਡਾਂਗਾਂ ਬਾਹਲੀਆਂ ਮਾਰਤੀਆਂ, ਉਹ ਗੱਡੀ ਟੁੱਟ ਗਈ ਆ ਮੇਰੀ, ਇਸ ਕਰਕੇ ਸਿਕਿਉਰਿਟੀ ਲੱਗਦੀ ਆ। ਉਹਨਾਂ ਨੂੰ ਕਹੋ ਪਿਆਰ ਨਾਲ ਪੇਸ਼ ਆਓ ਤੇ ਭਾਸ਼ਾ ਚੰਗੀ ਵਰਤੋ, ਭਾਸ਼ਾ ਕਿਸਾਨਾਂ ਵਾਲੀ ਵਰਤੋ, ਗੁਰੂ ਵਾਲਾ ਜਿੱਦਾਂ ਬੋਲਦਾ ਉਦਾਂ ਵਰਤੋ ਤੇ ਰੌਲਾ ਹੀ ਕੋਈ ਨਹੀਂ, ਤੁਹਾਡੇ ਦੁਸ਼ਮਣ ਨਹੀਂ।
ਕਹਿੰਦੇ ਵੀ ਕਲਾਕਾਰ ਜਦੋਂ ਜਿੱਤ ਜਾਂਦਾ ਤਾਂ ਉਹ ਵਾਪਸ ਆਪਦੀ ਇੰਡਸਟਰੀ ਵਿੱਚ ਚਲਾ ਜਾਂਦਾ, ਪਰ ਲੋਕਾਂ ਲਈ ਕੰਮ ਨਹੀਂ ਕਰਦਾ ਕੋਈ।
ਤੁਸੀਂ ਮੈਨੂੰ ਸਾਰਿਆਂ ਨਾਲ ਨਾ ਮਿਲੋ। ਮੈਂ ਦਿੱਲੀ 'ਚ 5 ਸਾਲ ਜੋ ਜੰਮ ਜਾਣਾ, ਮੈਂ ਉਹ ਕਲਾਕਾਰ ਥੋੜ੍ਹੀ। ਜਿੱਦਣ ਪਹਿਲਾ ਇਲੈਕਸ਼ਨ ਲੜਿਆ ਸੀ, ਅੱਜ ਤੋਂ ਮੇਰਾ 2009 'ਚ, ਉਦੋਂ ਤੋਂ ਦੇਖਿਆ ਕਿਤੇ ਖਾੜਾ ਖੂੜਾ ਲਾਉਂਦੇ? ਮੈਂ ਝੂਠ ਰੱਬ ਨਾ ਬੁਲਾਵੇ, ਕਿਉਂਕਿ ਝੂਠੇ ਤੇ ਲਾਹਨਤ।
ਹੰਸ ਰਾਜ ਹੰਸ ਕੀ ਮੁੱਦੇ ਲੈ ਕੇ ਜਾ ਰਹੇ ਨੇ ਪੰਜਾਬ? ਮਤਲਬ ਕਿਸਾਨਾਂ ਦੇ ਮੁੱਦੇ ਤਾਂ ਹੈ ਹੀ ਆ, ਉਸ ਤੋਂ ਇਲਾਵਾ ਕੀ ਕਰਨਾ ਚਾਹੁੰਦੇ ਨੇ?
ਇਸ ਤੋਂ ਇਲਾਵਾ ਬੜੇ ਮੁੱਦੇ ਨੇ ਯਾਰ। ਬੇਰੁਜ਼ਗਾਰੀ ਦਾ ਮੁੱਦਾ ਆ, ਜਦੋਂ ਰੁਜ਼ਗਾਰ ਮਿਲ ਗਿਆ, ਬੱਚਿਆਂ ਨੂੰ ਟਾਈਮ ਸਿਰ ਆਹਾਰ ਮਿਲ ਗਿਆ, ਉਹ ਨਸ਼ੇ ਛੱਡ ਦੇਣਗੇ, ਉਹ ਬਾਹਰ ਜਾਣਾ ਛੱਡ ਦੇਣਗੇ। ਜਦੋਂ ਇੰਡਸਟਰੀ ਆ ਗਈ, ਜਦੋਂ ਇੰਡਸਟਰੀ ਆ ਗਈ, ਮੈਂ ਕਹਿੰਦਾ ਹੀ ਨਹੀਂ 24 ਘੰਟੇ 'ਚ ਅਸੀਂ ਨਸ਼ਾ ਖਤਮ ਕਰ ਦਾਂਗੇ, ਮੈਂ ਤਾਂ ਨਹੀਂ ਕਦੀ ਕਿਹਾ। ਜਦੋਂ ਮੈਂ ਇਹ ਕਹਿਣਾ ਕਿ ਮਨ ਲੱਜ਼ਤ ਦਾ ਆਸ਼ਿਕ ਹੈ, ਉਹ ਮੇਰੇ ਬਾਬਾ ਜੀ ਕਹਿੰਦੇ ਸੀ, ਮਨ ਲੱਜ਼ਤ ਦਾ ਆਸ਼ਿਕ ਹੈ, ਇਹਨੂੰ ਡਾਇਵਰਟ ਕਰਨ ਦੀ ਲੋੜ ਹੈ। ਇਹਨੂੰ ਜਦੋਂ ਮਜ਼ਾ ਆਏਗਾ, ਜਿੱਦਾਂ ਮੈਨੂੰ ਸੰਗੀਤ 'ਚੋਂ ਮਜ਼ਾ ਆਉਂਦਾ, 5-10 ਮਿੰਟ ਬਾਅਦ ਮੈਨੂੰ ਯਾਦ ਹੀ ਨਹੀਂ ਰਹਿੰਦਾ ਕਿ ਮੈਂ ਗਾ ਰਿਹਾ ਜਾਂ ਸੁਣ ਰਿਹਾ। ਬੜਾ ਨਸ਼ਾ ਹੈ, ਪਹਿਲੀ ਤੋੜ ਨਾਲੋਂ ਜ਼ਿਆਦਾ ਨਸ਼ਾ ਹੈ।
ਨਸ਼ਿਆਂ ਨੂੰ ਖਤਮ ਕਰਨ ਦਾ ਵਾਅਦਾ ਤਾਂ ਹਰੇਕ ਸਰਕਾਰ ਕਰ ਗਈ, ਪਰ ਕਿਸੇ ਦੇ ਹੱਥ ਨਹੀਂ ਲੱਗਾ ਕੁਝ।
ਸਾਡੀ ਸਰਕਾਰ ਨੇ ਤੇ ਨਹੀਂ ਕਿਹਾ। ਅਸੀਂ ਜਦੋਂ ਰੁਜ਼ਗਾਰ ਦੇਣਾ, ਸਪੋਰਟਸ ਦੇਵਾਂਗੇ, ਮਿਊਜ਼ਿਕ ਦੇਵਾਂਗੇ, ਰੋਟੀ ਦੇਵਾਂਗੇ, ਰੁਜ਼ਗਾਰ ਦੇਵਾਂਗੇ, ਬੱਚਿਆਂ ਨੇ ਨਸ਼ੇ ਵੱਲ ਜਾਣਾ ਹੀ ਨਹੀਂ। ਬੱਚੇ ਫਰਸਟ੍ਰੇਸ਼ਨ 'ਚ ਨਸ਼ਾ ਕਰਦੇ।
ਓਕੇ, ਠੀਕ ਹੈ, thank you ਜੀ।